ਸੋ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਹਰਨਾਮ ਸਿੰਘ ਧੂੰਮਾ ਨੂੰ ਸਨਮਾਨਿਤ ਕੀਤੇ ਜਾਣ ਤੋਂ ਬਾਅਦ ਸਮਰਥਕਾਂ ਵਿੱਚ ਕਾਫੀ ਰੋਸ ਪਾਇਆ ਗਿਆ ਤੇ ਇਸ ਰੋਸ ਨੂੰ ਠੰਡਾ ਕਰਨ ਦੇ ਲਈ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਲੋਕਾਂ ਨੂੰ ਚੁੱਪ ਕਰਵਾਉਣ। ਚੁੱਪ ਕਰਵਾਉਣ ਦੇ ਲਈ ਜਦੋਂ ਉਹਨਾਂ ਵੱਲੋਂ ਮਾਈਕ ਦੀ ਮੰਗ ਕੀਤੀ ਗਈ ਤਾਂ ਉਸ ਤੋਂ ਬਾਅਦ ਇਹ ਮਾਮਲਾ ਭਖ ਗਿਆ। ਇਸ ਖਬਰ ਦੇ ਬਾਰੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਬਖਸ਼ ਸਿੰਘ ਖਾਲਸਾ ਜੀ ਜੁੜ ਚੁੱਕੇ ਨੇ। ਗੁਰਬਖਸ਼ ਜੀ, ਮਾਨ ਸਾਹਿਬ ਦਾ ਕਹਿਣਾ ਹੈ ਕਿ ਜਦੋਂ ਹਰਨਾਮ ਸਿੰਘ ਧੂੰਮਾ ਨੂੰ SGPC ਵੱਲੋਂ ਸਨਮਾਨਿਤ ਕੀਤਾ ਗਿਆ ਤਾਂ ਉਦੋਂ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਸੀ ਉਹ ਜ਼ਿਆਦਾ ਭੜਕ ਉੱਠਿਆ।
ਨਹੀਂ, ਲੋਕਾਂ ਦੇ ਵਿੱਚ ਤਾਂ ਕੋਈ ਗੁੱਸਾ ਨਹੀਂ ਭੜਕਿਆ ਜੀ। ਮਾਨ ਸਾਹਿਬ ਜਾਂ ਉਹਨਾਂ ਦੇ ਸਮਰਥਕਾਂ ਵਿੱਚ ਜ਼ਰੂਰ ਇਸ ਗੱਲ ਦਾ ਗੁੱਸਾ ਹੋ ਸਕਦਾ, ਕਿਉਂਕਿ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਤਾਂ ਸਨਮਾਨਿਤ ਵਾਲੀ ਗੱਲ ਬਾਅਦ ਚ ਹੋਈ ਆ। ਮੈਂ ਉਸ ਸਮੇਂ ਉੱਥੇ ਹਾਜ਼ਰ ਸੀ ਤੇ ਸ਼ਹੀਦ ਪਰਿਵਾਰਾਂ ਨੂੰ ਜਦੋਂ ਸਨਮਾਨਿਤ ਕਰਨਾ ਸ਼ੁਰੂ ਕੀਤਾ ਤੇ ਉਸ ਤੋਂ ਪਹਿਲਾਂ ਵੀ ਜਦੋਂ ਹਜੇ ਅਰਦਾਸ ਦੇ ਹਜੇ ਦੋਹਰਾ ਪੜਿਆ ਕਿ ਉਸ ਤੋਂ ਬਾਅਦ ਹੁਕਮਨਾਮਾ ਲੈਣਾ ਸੀ, ਉਸ ਤੋਂ ਪਹਿਲਾਂ ਵੀ ਮਾਨ ਸਾਹਿਬ ਦੇ ਸਮਰਥਕਾਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਗਈ।
ਜੀ ਜੀ।
ਉਸ ਤੋਂ ਬਾਅਦ ਜਦੋਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਸੰਬੋਧਨ ਕਰਨਾ ਸੀ, ਉਹਨਾਂ ਦੇ ਸੰਬੋਧਨ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਜੀ।
ਔਰ ਮੈਂ ਸਮਝਦਾ ਕਿ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਆ ਜਾਂ ਉੱਥੇ ਦੀ ਜਿਹੜੀਆਂ ਪਰੰਪਰਾਵਾਂ ਨੇ, ਉਹਨਾਂ ਨੂੰ ਕਾਇਮ ਰੱਖਣਾ ਸਾਡਾ ਮੁੱਢਲਾ ਫਰਜ਼ ਬਣਦਾ ਜੇ ਅਸੀਂ ਗੱਲ ਕਰਦੇ ਹਾਂ ਸਿੱਖੀ ਦੀ ਸਿਧਾਂਤਾਂ ਦੀ, ਤੇ ਮੈਂ ਸਮਝਦਾ ਕਿ ਜੇ ਮਾਨ ਸਾਹਿਬ ਨੇ ਉਸ ਟਾਈਮ ਦਿੱਤੀ ਆ ਅਸਤੀਫਾ, ਤੇ ਮੈਂ ਸਮਝਦਾ ਕਿ ਉਹਨਾਂ ਨੇ ਜੋ ਉਹਨਾਂ ਨੂੰ ਉਸ ਟਾਈਮ ਲੱਗਾ ਠੀਕ ਕਿ ਉਹਨਾਂ ਦਾ ਕੌਮੀ ਫਰਜ਼ ਬਣਦਾ, ਉਹਨਾਂ ਨੇ ਦੇ ਦਿੱਤਾ।
ਜੀ। ਜੀ ਜੀ।
ਪਰ ਇਸ ਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਉਸ ਟਾਈਮ ਅਸਤੀਫਾ ਦਿੱਤਾ ਤੇ ਅੱਜ ਅਸੀਂ ਵੀ ਉਹਨਾਂ ਲੋਕਾਂ 'ਚ ਸ਼ਾਮਲ ਹੋ ਜਾਈਏ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਕੁਝ ਵਾਪਰਿਆ, ਉਹਦੇ ਵਿੱਚ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਕਿਤੇ ਨਾ ਕਿਤੇ ਮਾਨ ਸਾਹਿਬ ਵੱਲੋਂ ਮਾਹੌਲ ਪੈਦਾ ਕੀਤਾ ਗਿਆ।
ਜੀ ਜੀ।
ਔਰ ਉਸ ਤੋਂ ਬਾਅਦ ਚਾਹੇ ਉਹ ਜਿਹੜੇ ਨੌਜਵਾਨ ਨੇ, ਮਾਨ ਸਾਹਿਬ ਜਾ ਚੁੱਕੇ ਸੀਗੇ, ਕਿਉਂਕਿ ਆਮ ਰੂਟੀਨ ਦੇ ਵਿੱਚ ਹਮੇਸ਼ਾ ਹੀ ਇਸੇ ਤਰ੍ਹਾਂ ਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਅਰਦਾਸ ਹੋ ਜਾਂਦੀ, ਸਿੰਘ ਸਾਹਿਬ ਸੰਬੋਧਨ ਕਰਦੇ ਆ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਉੱਤੇ ਪ੍ਰੋਗਰਾਮ ਦੀ ਸਮਾਪਤੀ ਹੋ ਜਾਂਦੀ ਆ, ਕੜਾਹ ਪ੍ਰਸ਼ਾਦੀ ਦੇ।
ਜੀ ਜੀ। ਖਾਲਸਾ ਜੀ, ਇੱਕ ਜਿਹੜੀ ਮੁੱਖ ਤੌਰ ਤੇ ਗੱਲ ਸਾਹਮਣੇ ਆਈ ਹੈ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰਹਿਤ ਮਰਿਆਦਾ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਹਿਤ ਮਰਿਆਦਾ ਨੂੰ ਜਿਹੜਾ ਹੈਗਾ ਜਾਰੀ ਰੱਖਣ ਦੇ ਲਈ ਉਪਰਾਲੇ ਕਰਨੇ ਪੈਂਦੇ ਨੇ, ਕੀ ਇਹ ਗੱਲ ਮਰਿਆਦਾ ਦੇ ਵਿੱਚ ਆਉਂਦੀ ਹੈ ਕਿ ਉਹੀ ਇਨਸਾਨ ਜਾਂ ਉਹੀ ਸਿੱਖ ਅੰਦਰ ਦਾਖਲ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਹਦੂਦ ਦੇ ਅੰਦਰ, ਜਿਸ ਨੇ ਪਜਾਮੇ ਦੇ ਮਤਭੇਦ ਹੋਏ ਨੇ, ਕਹਿੰਦੇ ਕਿ ਪਜਾਮੀ ਨਹੀਂ ਪਾਈ ਸੀ ਇਸੇ ਕਰਕੇ ਉਹਨਾਂ ਨੂੰ ਅੰਦਰ ਨਹੀਂ ਦਾਖਲ ਹੋਣ ਦਿੱਤਾ ਗਿਆ?
ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਪਰ ਇਹ ਸਿੰਘ ਸਾਹਿਬਾਨ ਦਾ ਮਸਲਾ ਹੈ ਜੀ। ਜੇ ਤਖਤਾਂ ਦੇ ਉੱਤੇ ਇਹੋ ਜਿਹੀ ਕੋਈ ਮਰਿਆਦਾ ਹੈ ਕਿ ਬੰਦਾ ਜਿਹੜਾ ਹੈਗਾ ਸਿਰਫ ਤੇ ਸਿਰਫ ਜਿਹੜਾ ਅੰਮ੍ਰਿਤਸਰੀ ਪਜਾਮਾ ਜਿਹਨੂੰ ਕਹਿੰਦੇ ਆ ਜਾਂ ਤੰਗ ਪਜਾਮਾ ਹੈ ਉਹ ਪਾ ਕੇ ਜਾ ਸਕਦਾ, ਤੇ ਇਹਦੇ ਬਾਰੇ ਸਿੰਘ ਸਾਹਿਬਾਨ ਜ਼ਿਆਦਾ ਦੱਸ ਸਕਦੇ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ।
ਜੀ।
ਪਰ ਜੇ ਕੋਈ ਮਰਿਆਦਾ ਦੀ ਇਹੋ ਜਿਹੀ ਗੱਲ ਹੋਈ ਹੈ ਤਾਂ ਫਿਰ ਆਪਾਂ ਨੂੰ ਪਾਲਣਾ ਕਰਨੀ ਸਾਡਾ ਫਰਜ਼ ਬਣਦਾ।
ਜੀ। ਗੁਰਬਖਸ਼ ਜੀ ਜਾਣ
ਪਰ ਮੈਂ ਸਮਝਦਾ ਕਿ ਇਸ ਗੱਲ ਦੇ ਨਾਲ ਬਹੁਤਾ ਜ਼ਿਆਦਾ ਸਰੋਕਾਰ ਨਹੀਂ ਇਸ ਗੱਲ ਦਾ ਜੋ ਬਾਅਦ ਵਿੱਚ ਵਾਪਰਿਆ, ਕਿਉਂਕਿ ਮਾਨ ਸਾਹਿਬ ਨੇ ਤਾਂ ਥੱਲੇ ਜਾ ਕੇ ਵੀ ਉਸ ਤੋਂ ਬਾਅਦ ਆਪਣਾ ਜੋ ਕੰਮ ਹੈਗਾ ਉਹਨਾਂ ਦਾ ਹਰ ਇੱਕ ਸਾਲ 5-10 ਮਿੰਟ ਉਹਨਾਂ ਨੇ ਜੋ ਸੰਬੋਧਨ ਕਰਨਾ ਹੁੰਦਾ ਉਹਨਾਂ ਦੇ ਸਮਰਥਕਾਂ ਨੂੰ ਜਾਂ ਹੋਰ ਸੰਗਤ ਨੂੰ, ਉਹ ਕਰਦੇ ਆ।
ਜੀ
ਪਰ ਮੈਂ ਸਮਝਦਾ ਕਿ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ, ਚਾਹੀਦਾ ਤਾਂ ਇਹ ਸੀ ਮਾਨ ਸਾਹਿਬ ਨੂੰ ਉੱਥੇ ਖੜ ਕੇ ਉਸ ਗੱਲ ਨੂੰ ਕੰਟਰੋਲ ਕਰਨਾ ਚਾਹੀਦਾ ਸੀ ਜੇ ਉਹਨਾਂ ਦੇ ਸਮਰਥਕਾਂ ਨੇ ਕੋਈ ਗੱਲ ਦੀ ਵਿਰੋਧਤਾ ਕੀਤੀ ਸੀ।
ਜੀ
ਪਰ ਮੈਂ ਸਮਝਦਾ ਕਿ ਉਹ ਆਪ ਚੁੱਪ ਕਰਕੇ ਚੱਲ ਗਿਆ, ਲੇਕਿਨ ਜਿਹੜੇ ਨੌਜਵਾਨ ਸੀਗੇ ਉਹ ਭੜਕੇ ਹੋਏ ਸੀਗੇ, ਉਹਨਾਂ ਨੇ ਭੜਕਾਹਟ ਦੇ ਵਿੱਚ ਇਹੋ ਜਿਹੀ ਕਾਰਵਾਈ ਕੀਤੀ ਜਿਹਦੇ ਨਾਲ ਅੱਜ ਕੌਮ ਦਾ ਜਿਹੜਾ ਸਿਰ ਆ ਪੂਰੀ ਦੁਨੀਆ ਵਿੱਚ ਨੀਵਾਂ ਹੋਇਆ।
ਜੀ ਜੀ।